ਕੁੰਡਾ ਖੋਲ ਜਾ ਨਾ ਖੋਲ ਮਾਂ ਖੜਕਾਈ ਜਾਵਾਂਗੇ।
Kunda khol ja na khol ਮਾਂ ਖੜਕਾਈ ਜਾਵਾਂਗੇ।
ਕੁੰਡਾ ਖੋਲ ਜਾ ਨਾ ਖੋਲ ਮਾਂ ਖੜਕਾਈ ਜਾਵਾਂਗੇ।
ਕੁੰਡਾ ਖੋਲ ਜਾਂ ਨਾ ਖੋਲ ਮਾਂ ਖੜਕਾਈ ਜਾਵਾਂਗੇ।
ਜਿੰਨਾ ਮਰਜ਼ੀ ਤੂੰ ਰੁੱਸ ਲੈ ਮਨਾਈ ਜਾਵਾਂਗੇ।
ਜਿੰਨਾ ਮਰਜੀ ਤੂੰ ਰੁੱਸ ਲੈ ਮਨਾਈ ਜਾਵਾਂਗੇ।
ਕੁੰਡਾ ਖੋਲ ਜਾ ਨਾ ਖੋਲ ਮਾਂ ਖੜਕਾਈ
ਜਹਾਂ
ਕੁੰਡਾ ਖੋਲ ਜਾਂ ਨਾ ਖੋਲ
ਮਾਂ ਖੜਕਾਈ ਜਾਵਾਂਗੇ।
ਕੁੰਡਾ ਖੋਲ ਜਾ ਨਾ ਖੋਲ ਮਾਂ ਖੜਕਾਈ
ਜਾਵਾਂਗੇ।
ਬੱਚਿਆਂ ਦੇ ਨਾਲ ਦੱਸ ਰੋਸਾ ਕਿਹੜੀ ਗੱਲ ਦਾ?
ਓ ਰੋਸਾ ਕਿਹੜੀ ਗੱਲ ਦਾ, ਰੋਸਾ ਕਿਹੜੀ ਗੱਲ ਦਾ?
ਬੱਚਿਆਂ ਦੇ ਨਾਲ ਦੱਸ ਰੋਸਾ ਕਿਹੜੀ ਗੱਲ ਦਾ?
ਓ ਰੋਸਾ ਕਿਹੜੀ ਗੱਲ ਦਾ, ਰੋਸਾ ਕਿਹੜੀ ਗੱਲ ਦਾ?
ਇੱਕੋ ਤੇਰਾ ਆਸਰਾ ਭਰੋਸਾ ਤੇਰੀ ਗੱਲ ਦਾ।
ਭਰੋਸਾ ਤੇਰੀ ਗੱਲ ਦਾ, ਭਰੋਸਾ ਤੇਰੀ ਗੱਲ ਦਾ।
ਤੇਰੀ ਸੱਚੇ ਮਨੋਂ ਮਾਏ ਮਾਂ ਜਗਾਈ ਜਾਵਾਂਗੇ।
ਓ ਤੇਰੀ ਸੱਚੇ ਮਨ ਜੋਤ ਮਾਂ ਜਗਾਈ ਜਾਵਾਂਗੇ।
ਤੇਰੀ ਸੱਚੀ ਸੁੱਚੀ ਜੋਤ ਨੂੰ ਜਗਾਈ ਜਾਵਾਂਗੇ।
ਤੇਰੀ ਸੱਚੀ ਸੁੱਚੀ ਜੋਤ ਨੂੰ ਜਗਾਈ ਜਾਵਾਂਗੇ।
ਕੁੰਡਾ ਖੋਲ ਜਾ ਨਾ ਖੋਲ ਮਾਂ ਖੜਕਾਈ ਜਾਵਾਂਗੇ।
ਕੁੰਡਾ ਖੋਲ ਜਾਂ ਨਾ ਖੋਲ ਮਾਂ ਖੜਕਾਈ ਜਾਵਾਂਗੇ।
ਕੁੰਡਾ ਖੋਲ ਜਾ ਨਾ ਖੋਲ
ਖੜਕਾਈ ਜਾਵਾਂਗੇ।
ਖੜਕਾਈ ਜਾਵਾਂਗੇ।
ਕੁੰਡਾ ਖੜਕਾਈ ਜਾਵਾਂਗੇ।
ਤੈਨੂੰ ਮਨਾਈ ਜਾਵਾਂਗੇ।
ਤੈਨੂੰ ਮਨਾਈ ਜਾਵਾਂਗੇ।
ਕੁੰਡਾ ਖੋਲ ਜਾ ਨਾ ਖੋਲ ਮਾਂ ਖੜਕਾਈ ਜਾਵਾਂਗੇ।
ਕੁੰਡਾ ਖੋਲ ਜਾਂ ਨਾ ਖੋਲ ਮਾਂ ਖੜਕਾਈ ਜਾਵਾਂਗੇ।
ਜੱਗ ਦੇ ਰਿਸ਼ਤਿਆਂ ਨੂੰ ਅਸਾਂ ਦਿੱਤਾ ਤੋੜ ਮਾਂ।
ਅਸਾਂ ਦਿੱਤਾ ਤੋੜ ਮਾਂ, ਅਸਾਂ ਦਿੱਤਾ ਤੋੜ ਮਾਂ।
ਨੈਣਾ ਦੇਵੀ ਮਾਏ ਸਦਾ ਸਾਨੂੰ ਤੇਰੀ ਲੋੜ ਮਾਂ।
ਸਾਨੂੰ ਤੇਰੀ ਲੋੜ ਮਾਂ, ਸਾਨੂੰ ਤੇਰੀ ਲੋੜ ਮਾਂ।
ਤੇਰੀ ਸੱਚੀ ਸੁੱਚੀ ਜੋਤ ਨੂੰ ਜਗਾਈ ਜਾਵਾਂਗੇ।
ਤੇਰੀ ਸੱਚੀ ਸੁੱਚੀ ਜੋਤ ਨੂੰ ਜਗਾਈ ਜਾਵਾਂਗੇ।
ਸੱਚੀ ਸੁੱਚੀ ਜੋਤ ਨੂੰ ਜਗਾਈ ਜਾਵਾਂਗੇ।
ਤੇਰੀ ਸੱਚੀ ਸੁੱਚੀ ਜੋਤ ਨੂੰ ਜਗਾਈ ਜਾਵਾਂਗੇ।
ਕੁੰਡਾ ਖੋਲ ਜਾ ਨਾ ਖੋਲ ਮਾਂ ਖੜਕਾਈ ਜਾਵਾਂਗੇ।
ਕੁੰਡਾ ਖੋਲ ਜਾਂ ਨਾ ਖੋਲ ਮਾਂ ਖੜਕਾਈ ਜਾਵਾਂਗੇ।
ਕੁੰਡਾ ਖੋਲ ਜਾ ਨਾ ਖੋਲ ਮਾਂ ਖੜਕਾਈ ਜਾਵਾਂਗੇ।
ਕੁੰਡਾ ਖੋਲ ਜਾਂ ਨਾ ਖੋਲ ਮਾਂ ਖੜਕਾਈ ਜਾਵਾਂਗੇ।
ਜਰਾ ਪ੍ਰੇਮ ਸੇ ਬੋਲੋ ਲੈ ਬੋਲੋ, ਹੱਥ ਵੀ ਖੋਲੋ।
ਜੈ ਮਾਤਾ ਦੀ, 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 ਜੈ ਮਾਤਾ ਦੀ।
ਪ੍ਰੇਮ ਸੇ ਬੋਲੋ, ਨੈਣਾ ਦੇਵੀ ਉਹ ਤਾੜੀ ਬਜਾ ਲੋ। ਮਾਂ ਨੂੰ ਮਨਾ ਲੋ। ਪ੍ਰੇਮ ਸੇ ਬੋਲੋ, ਉੱਚੀ ਬੋਲੋ, ਭਵਨਾਂ ਦੇ ਨਜ਼ਾਰੇ, ਸਵਰਗਾਂ ਦੇ ਨਜ਼ਾਰੇ, ਭਵਨਾਂ ਦੇ ਨਜ਼ਾਰੇ, ਸਵਰਗਾਂ ਦੇ ਨਜ਼ਾਰੇ। ਕੁੰਡਾ ਖੋਲ ਜਾ ਨਾ ਖੋਲ ਮਾਂ ਖੜਕਾਈ ਜਾਵਾਂਗੇ।
ਕੁੰਡਾ ਖੋਲ ਜਾਂ ਨਾ ਖੋਲ ਮਾਂ ਖੜਕਾਈ ਜਾਵਾਂਗੇ।
ਕੁੰਡਾ ਖੋਲ ਜਾ ਨਾ ਖੋਲ ਮਾਂ ਖੜਕਾਈ ਜਾਵਾਂਗੇ।
ਕੁੰਡਾ ਖੋਲ ਜਾਂ ਨਾ ਖੋਲ ਮਾਂ ਖੜਕਾਈ ਜਾਵਾਂਗੇ।
ਤੇਰੀ ਸੱਚੀ ਸੁੱਚੀ ਜੋਤ ਮਾਂ ਜਗਾਈ ਜਾਵਾਂਗੇ।
ਤੇਰੀ ਸੱਚੀ ਸੁੱਚੀ ਜੋਤ ਮਾਂ ਜਗਾਈ ਜਾਵਾਂਗੇ।
ਸੱਚੀ ਸੁੱਚੀ ਜੋਤ ਨੂੰ ਜਗਾਈ ਜਾਵਾਂਗੇ।
ਤੇਰੀ ਸੱਚੀ ਸੁੱਚੀ ਜੋਤ ਨੂੰ ਜਗਾਈ ਜਾਵਾਂਗੇ।
Kunda khol ja na khol ਮਾਂ ਖੜਕਾਈ ਜਾਵਾਂਗੇ।
Kunda khol ja na khol ਮਾਂ ਖੜਕਾਈ ਜਾਵਾਂਗੇ।
ਉਹ ਕਿੰਨੇ ਦਿਨ ਹੋਰ ਮਾਈਏ ਕਿੰਨੇ।